ਕੀ ਗੁਰੂ ਗੋਬਿੰਦ ਸਿੰਘ ਜੀ ਨੇ ਦਸਮ ਗ੍ਰੰਥ ਆਪ ਲਿਖਿਆ ਹੈ? ਕੀ ਦਸਮ ਗ੍ਰੰਥ ਮੰਨਣਾ ਚਾਹੀਦਾ ਹੈ? ਕੀ ਸਾਡੇ ਪੰਥ ਦੇ ਵਿੱਚ ਪ੍ਰਵਾਨ ਹੈ? ਕਿਉਂਕਿ ਇੱਕ ਧਿਰ ਇਹੋ ਜਿਹਾ ਜਿਹੜਾ ਬਿਲਕੁਲ ਦਸਮ ਗ੍ਰੰਥ ਨੂੰ ਨਹੀਂ ਮੰਨਦਾ।
ਦੇਖੋ, ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੋਈ ਨਹੀਂ ਹੈ। ਗੁਰੂ ਗ੍ਰੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ।
ਗੁਰੂ ਮਾਨਿਓ ਗ੍ਰੰਥ।
ਪਰ ਜੋ ਦਸਮ ਗ੍ਰੰਥ ਹੈ, ਜਿਹੜੀ ਆਪ ਜੀ ਨੇ ਬਚਿੱਤਰ ਨਾਟਕ ਦੀ ਗੱਲ ਕੀਤੀ ਹੈ, ਪਹਿਲਾਂ ਤਾਂ ਇਹਦਾ ਟਾਈਟਲ ਹੀ ਪੜ੍ਹ ਲਓ, ਬਚਿੱਤਰ ਨਾਟਕ। ਬਚਿੱਤਰ,
ਬਚਿੱਤਰ,
ਠੀਕ ਹੈ ਨਾ? ਬਸ ਇੱਥੋਂ ਹੀ ਅੰਦਾਜ਼ਾ ਲਾ ਲਓ ਲੋਕਾਂ ਦੇ ਦਿਮਾਗ ਦਾ ਵੀ ਜਿਹਦਾ ਨਾਂ ਹੀ ਬਚਿੱਤਰ ਹੈ, ਸਮਝ ਗਏ? ਤੇ ਫਿਰ ਉਹਦੇ ਵਿੱਚ ਤਾਂ ਗੱਲ ਹੀ ਮਹਾਰਾਜ ਨੇ ਉਹ ਲਿਖੀ ਹੈ ਜਿਹੜੀ ਬਚਿੱਤਰ ਹੈ। ਆਪਾਂ ਕਹਿੰਦੇ ਨਾ ਕੋਈ ਬਚਿੱਤਰ ਗੱਲ ਹੈ,
ਬਹੁਤ ਉੱਚੀ ਗੱਲ।
ਹਾਂ, ਉਹਨੂੰ ਤਾਂ ਕੋਈ ਵਿਰਲਾ ਹੀ ਬੁੱਝੂਗਾ। ਸਮੁੰਦਰ ਦਾ ਪਾਣੀ ਹੈ, ਡਾਇਰੈਕਟ ਨਹੀਂ ਪੀਤਾ ਜਾਣਾ। ਬਚਿੱਤਰ ਨਾਟਕ ਨੂੰ ਸਿੱਧਾ ਪੜ੍ਹ ਲਓ, ਨਹੀਂ ਹਜਮ ਆਉਣਾ।
ਨਹੀਂ ਹਜ਼ਮ ਹੋਣਾ।
ਹਾਂ, ਕਿਸੇ ਸੋਝੀ ਵਾਲੇ, ਕਿਸੇ ਸੰਥਿਆਕਾਰ ਤੋਂ ਪੜ੍ਹੋਗੇ, ਤੁਹਾਨੂੰ ਸਾਰਾ ਹੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ। ਔਰ ਮਹਾਰਾਜ ਨੇ ਗੱਲ ਬਚਿੱਤਰ ਲਿਖੀ ਹੈ, ਲਿਖਣ ਦਾ ਢੰਗ ਹੀ ਵੱਖਰਾ ਆ, ਪਰ ਸਮਝਾ ਰਹੇ ਆ ਮਹਾਰਾਜ, ਸਮਝਾ ਤੇਰੇ ਮਨ ਨੂੰ ਰਹੇ ਆ, ਤੇਰੀ ਮੱਤ ਨੂੰ ਰਹੇ ਆ, ਤੇਰੇ ਮਨ ਨੂੰ ਰਹੇ ਆ, ਤੇਰੀਆਂ ਇੰਦਰੀਆਂ ਨੂੰ ਰਹੇ ਆ। ਸਮਝ ਗਏ ਨਾ ਗੱਲ? ਤੋ ਇਸ ਕਰਕੇ ਉਹ 'ਚ ਕੁਛ ਗਲਤ ਨਹੀਂ ਹੈ, ਬਸ ਉਹ ਸਾਡੇ ਪੜ੍ਹਨ ਦਾ ਤੇ ਸਮਝਣ ਦਾ ਤਰੀਕਾ ਹੀ ਗਲਤ ਹੈ।
ਵੈਸੇ ਤਾਂ ਜੇ ਦਸਮ ਗ੍ਰੰਥ ਸਾਹਿਬ ਦੀ ਗੱਲ ਕਰਦੇ ਹਾਂ ਤਾਂ ਗੁਰੂ ਸਾਹਿਬ ਨੇ ਬਹੁਤ ਕੁਝ ਲਿਖਿਆ, ਪਰ ਦੂਜੇ ਪਾਸੇ ਕਈ ਇੱਕ ਗੱਲ ਫੜ ਕੇ ਬਹਿ ਜਾਂਦੇ ਆ।
ਹਾਂਜੀ। ਹੁਣ ਭਾਜੀ ਦਸਮ ਗ੍ਰੰਥ ਦੇ ਵਿੱਚੋਂ ਹੀ ਹੈ ਨਾ, ਪੰਜਾਂ ਬਾਣੀਆਂ ਦੀਆਂ ਤਿੰਨ ਬਾਣੀਆਂ, ਜਾਪ ਸਾਹਿਬ, ਤਉ ਪ੍ਰਸਾਦ ਸਵਈਏ, ਚੌਪਈ ਸਾਹਿਬ ਹੋ ਗਿਆ।
ਤਿੰਨ ਬਾਣੀ, ਸਵਈਏ, ਚੌਪਈ ਸਾਹਿਬ,
ਫਿਰ ਜਿੱਥੋਂ ਅਰਦਾਸ ਸ਼ੁਰੂ ਹੁੰਦੀ ਹੈ, ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਇਹ ਵੀ ਦਸਮ ਦੀ ਬਾਣੀ ਹੈ।
ਸਿਮਰ ਕੇ। ਅੱਛਾ,
ਫੇਰ ਤੋਂ ਛੁਟਕਾਰਾ ਨਹੀਂ ਹੋਣਾ। ਇਸ ਕਰਕੇ ਬਚਿੱਤਰ ਨਾਟਕ ਨੂੰ ਕਿਸੇ ਸੰਥਿਆ ਵਾਲੇ ਤੋਂ ਪੜ੍ਹੋ, ਕਿਸੇ ਚੰਗੇ ਧਰਮਾਤਮਾ ਤੋਂ, ਗੁਣੀ ਗਿਆਨੀ ਤੋਂ ਅਰਥ ਕਰੋ, ਸਭ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ, ਸ਼ੰਕੇ ਖਤਮ ਹੋ ਜਾਣਗੇ ਤੁਹਾਡੇ ਵੀ ਮਹਾਰਾਜ ਨੇ ਤਾਂ ਬਿਲਕੁਲ ਸਹੀ ਲਿਖਿਆ ਇੱਥੇ ਜੋ ਲਿਖਿਆ।
ਗੁਰੂ ਸਾਹਿਬ ਨੇ ਵਿੱਚ ਬਹੁਤ ਗੱਲਾਂ ਲਿਖੀਆਂ, ਜੇ ਆਪਾਂ ਪੜ੍ਹਨ ਤੇ ਆਈਏ ਤਾਂ ਸੱਚੀ ਇੱਕ ਬੀਰ ਰਸ ਵਾਲੀ ਜਿਹੜੀ ਗੁਰੂ ਸਾਹਿਬ ਨੇ ਸਿੰਘ ਸਾਜਿਆ ਸੀ, ਉਹ ਪਤਾ ਲੱਗਦਾ ਵੀ ਕਿਸ ਤਰੀਕੇ ਨਾਲ ਸਾਜਿਆ ਸੀ।
ਤੇ ਹੋਰ ਮਹਾਰਾਜ, ਜਿਵੇਂ ਇੱਕ ਮਾਂ ਪਿਓ, ਇੱਕ ਮਾਂ ਆਪਣੀ ਧੀ ਨੂੰ ਅੰਦਰ ਵੜ ਕੇ ਸਮਝਾਉਂਦੀ ਹੈ, ਪੁੱਤ ਐ, ਪਿਓ ਆਪਣੇ ਪੁੱਤ ਨੂੰ ਜਦੋਂ ਫਰੈਂਡਲੀ ਹੋ ਜਾਂਦਾ ਉਹਦੇ ਨਾਲ, ਉਹਨੂੰ ਕਹਿੰਦਾ ਬੰਦਾ ਬਣ ਜੀ, ਐ ਚੱਲੀ, ਆਹ ਹੋ ਜੂ, ਆਹ ਹੋ ਜੂ।
ਐਵੇਂ
ਉਹ ਤਾਂ ਮਹਾਰਾਜ ਨੇ ਆਪਣੇ ਸਿੱਖਾਂ ਨੂੰ, ਆਪਣੇ ਖਾਲਸੇ ਨੂੰ ਇੱਕ ਤੋਹਫਾ ਦਿੱਤਾ
ਦਸਮ ਗ੍ਰੰਥ।
ਹਾਂ, ਵੀ ਬੰਦੇ ਬਣ ਕੇ ਚੱਲਿਓ, ਆਹ ਕੁਝ ਹੋ ਸਕਦਾ, ਸਮਝ ਗਏ ਨਾ?
ਫਿਰ ਦੂਰ ਕਰਨ ਲਈ ਸ਼ਕਤੀਆਂ ਕੌਣ ਜਿਹੜੇ ਸਾਨੂੰ ਦਸਮ ਗ੍ਰੰਥ ਤੋਂ ਦੂਰ ਕਰਦੇ ਨੇ?
ਦੂਰ ਉਹ ਜਿਹੜੇ ਅਧੂਰੇ ਗਿਆਨੀ ਹੈ, ਉਹ ਹੈ ਜਿਨ੍ਹਾਂ ਨੂੰ ਅਜੇ ਅਧੂਰਾ ਗਿਆਨ ਹੈ, ਜਿਨ੍ਹਾਂ ਨੇ ਪੰਕਤੀਆਂ ਹੀ ਦੋ ਪੜ੍ਹੀਆਂ। ਜਿੱਥੋਂ ਜਦੋਂ ਮਰਜ਼ੀ ਬਹਿ ਕੇ ਡਿਬੇਟ ਕਰਾ ਦਿਓ ਭਾਈ, ਮੈਂ ਦਸਮ ਗ੍ਰੰਥ ਦੇ ਪੁੱਜੇ ਹੋਏ।
ਕੋਈ ਨਾ ਕਹਿੰਦਾ ਲੈ ਆਓ ਚਾਹ, ਅੰਦਰ ਹੀ ਲੈ ਆਓ, ਪੋਡਕਾਸਟ ਹੈ, ਚਾਹ ਵੀ ਪੀ ਸਕਦੇ ਤੁਸੀਂ ਬੜੇ।
ਲਿਆ ਲੱਕੀ ਲਿਆ।
ਲੈ ਆਓ, ਲੈ ਆਓ, ਕੋਈ ਚੱਕਰ ਨਹੀਂ।
ਵੀ ਸਿਰੇ ਦੇ ਤੁਹਾਨੂੰ ਮੈਂ ਪਾਠੀ ਮਿਲਾ ਦੂੰ, ਜਿਹੜਾ ਮਰਜ਼ੀ ਲਿਆਇਓ ਤੁਸੀਂ, ਇਹ ਜਿਹੜੇ ਅਧੂਰੇ ਗਿਆਨੀ ਹੈ, ਤੇ ਨਸ਼ਾ ਕਰਾ ਦੂ, ਕੱਲੀ ਕੱਲੀ ਪੰਕਤੀ ਦੇ ਜਵਾਬ ਦੇ ਦੂ, ਠੀਕ ਹੈ ਨਾ? ਤੋ ਇਸ ਕਰਕੇ ਜਿਹਨੂੰ ਅਜੇ ਗਿਆਨ ਹੀ ਕੁਝ ਨਹੀਂ, ਅਧੂਰਾ ਗਿਆਨ ਹੈ ਭਾਜੀ, ਉਹ ਗੱਲਾਂ ਕਰਦਾ ਯਾਰ। ਆਹੀ ਤਾਂ ਰੌਲਾ ਹੈ। ਅਧੂਰਾ ਡਰਾਈਵਰ ਬਹੁਤ ਭੈੜੀ ਥਾਂ ਸੱਟਦਾ ਲਿਆ ਕੇ।
ਬਹੁਤ ਭੈੜੀ ਥਾਂ ਸੁੱਟਦਾ। ਪਰ ਬਾਬਾ ਜੀ, ਇੱਕ ਸਵਾਲ ਪੁੱਛਣਾ ਚਾਹਾਂਗਾ ਮੈਂ। ਦੇਖੋ, ਮੈਂ ਦਸਮ ਇੰਨਾ ਬਾਣੀ ਦਾ ਗਿਆਨ ਨਹੀਂ ਹੈ, ਚਲੋ ਸਿੱਖ ਰਹੇ ਹਾਂ, ਜ਼ਰੂਰ ਸਿੱਖਦੇ ਰਵਾਂਗੇ, ਪਰ ਕਈ ਲੋਕ ਇਹ ਕਹਿ ਦਿੰਦੇ ਇਹਦੇ 'ਚ ਕਈ ਅਸ਼ਲੀਲ ਗੱਲਾਂ ਲਿਖੀਆਂ ਹੋਈਆਂ।
ਮਹਾਰਾਜ, ਉਹੀ ਤਾਂ ਮੈਂ ਤੁਹਾਨੂੰ ਕਹਿ ਰਿਹਾ ਵੀ ਜਿਵੇਂ ਇੱਕ ਪਿਓ ਆਪਣੇ ਨੌਜਵਾਨ ਹੋਏ ਪੁੱਤ ਨੂੰ ਸਮਝਾਉਂਦਾ ਹੈ ਨਾ, ਕੱਲੀ ਕੱਲੀ ਗੱਲ ਖੋਲ ਕੇ, ਉਹ ਸਮਝਾਈ ਹੈ ਮਹਾਰਾਜ, ਮਾੜਾ ਕੁਛ ਨਹੀਂ ਉਹ 'ਚ।
ਖੋਲ ਕੇ, ਸ੍ਰਿਸ਼ਟੀ ਇਹਦੇ ਨਾਲ ਹੀ ਚੱਲਦੀ।
ਹਾਂ, ਜੇ ਹੁਣ ਦਸਮ ਗ੍ਰੰਥ ਨੂੰ ਕਹਿੰਦੇ ਅਸ਼ਲੀਲ ਹੈ, ਤੇ ਕੈਨੇਡਾ ਅਮਰੀਕਾ ਕੀ ਲੈਣ ਜਾਂਦੇ ਹੋ ਭਾਈ? ਉੱਥੇ ਤਾਂ ਪਹਿਲੀ ਕਲਾਸ 'ਚੋਂ ਹੀ ਅਸ਼ਲੀਲ ਗੱਲਾਂ ਖੋਲ ਕੇ ਸਮਝਾ ਰਹੇ ਆ, ਪਹਿਲੀ ਗੱਲਾਂ ਪਹਿ ਸੈਕਸ ਦੀਆਂ ਪੜ੍ਹਾਈਆਂ ਪੜ੍ਹਾ ਰਹੇ ਆ, ਫਿਰ ਅਸ਼ਲੀਲ ਹੈ? ਉਹ ਤਾਂ ਮੁਲਕ ਹੀ ਅਸ਼ਲੀਲ ਹੈ, ਠੀਕ ਹੈ ਨਾ? ਦਿੱਲੀ ਏਅਰਪੋਰਟ ਤੋਂ ਚੜ੍ਹ ਜਾਓ, ਫਿਰ ਅਸ਼ਲੀਲਤਾ ਸ਼ੁਰੂ ਹੋ ਜਾਂਦੀ ਹੈ, ਫਿਰ ਨਾ ਜਾਇਆ ਕਰੋ ਬਈ। ਆਪ ਜੋ ਕਰਨ ਉਹ ਪ੍ਰਵਾਨ ਹੈ, ਜੋ ਸਾਡੇ ਗੁਰੂਆਂ ਨੇ ਲਿਖ ਦਿੱਤਾ ਉਹ ਤੇ ਕਿੰਤੂ ਕਰਦੇ ਆ। ਆਪ ਜਿਵੇਂ ਬਹੁਤ ਸੁੱਚੇ ਆ, ਦੁੱਧ ਧੋਤੇ ਆ, ਹਨਾ? ਮੈਨੂੰ ਕੋਈ ਕਹਿੰਦਾ ਜੀ ਦਸਮ ਗ੍ਰੰਥ 'ਚ ਤਾਂ ਅਸ਼ਲੀਲਤਾ ਲਿਖੀ ਹੈ। ਮੈਂ ਕਿਹਾ ਭਾਜੀ ਵਿਆਹੇ ਹੋ? ਕਹਿੰਦਾ ਵਿਆਹਿਆ। ਮੈਂ ਕਿਹਾ ਫਿਰ ਟਕਿਆ ਰਹਿ, ਠੀਕ ਹੈ ਨਾ? ਇੱਕ ਫੇਰ ਮਿਲ ਗਿਆ, ਹੋਊਗਾ ਮੇਰਾ ਖਿਆਲ 50 ਸਾਲਾਂ ਦਾ ਬਾਪੂ। ਬਾਬਾ ਜੀ ਦਸਮ ਗ੍ਰੰਥ ਦੇ ਬਾਰੇ ਦੱਸੋ ਕੀ ਕਹੋਗੇ? ਮੈਂ ਕਿਹਾ ਬਾਪੂ ਕਿੰਨੇ ਨਿਆਣੇ ਆ? ਕਹਿੰਦਾ ਸੁੱਖ ਨਾਲ ਚਾਰ ਜਵਾਕ ਹੈ। ਮੈਂ ਕਿਹਾ ਅਸ਼ਲੀਲਤਾ ਤੋਂ ਬਗੈਰ ਹੀ ਜੰਮ ਧਰੇ।
ਉਦੋਂ ਅਸ਼ਲੀਲਤਾ ਕਿੱਧਰ ਗਈ ਸੀ ਬਈ? ਹੈਂ? ਕਿ ਉਦੋਂ ਧੂਪ ਬੱਤੀ ਲਾਈ ਸੀ, ਜਾਂ ਉਦੋਂ ਜੋਤਾਂ ਜਗਾਈਆਂ ਸੀ, ਜਾਂ ਉਦੋਂ? ਕਮਾਲ ਹੋ ਗਈ। ਮੈਂ ਕਿਹਾ ਯਾਰ ਤੁਸੀਂ ਪੁੱਛਦੇ ਹੋ ਇਹ ਗੱਲ? ਆਹ ਹਾਲ ਹੈ ਸਾਡੇ ਲੋਕਾਂ ਦਾ, ਅਸ਼ਲੀਲਤਾ ਆਪ ਫੈਲਾਉਂਦੇ ਹੈ। ਤੇ ਜਿਹਨੇ ਸਾਨੂੰ ਬਚਾਇਆ, ਗੱਲ ਟਿਕਾ ਕੇ ਸਮਝਾਈ ਹੈ ਵੀ ਆਹ ਵੀ ਚਲਿੱਤਰ ਹੋ ਸਕਦਾ ਹੈ, ਆਹ ਵੀ ਖੇਡ ਵਰਤ ਸਕਦੀ ਹੈ, ਐਦਾਂ ਵੀ ਐਦਾਂ ਵੀ।
ਆ ਵੀ ਹੋ
ਅਧੂਰੇ ਹੈ ਨਾ ਜਿਹੜੇ ਲੋਕ ਗਿਆਨ ਵੱਲੋਂ ਉਹ।
ਬਾਬਾ ਜੀ, ਹੁਣ ਜੇ ਬਚਿੱਤਰ ਨਾਟਕ ਤੇ ਸਵਾਲ ਉੱਠਦੇ ਆ, ਦਸਮ ਗ੍ਰੰਥ ਤੇ ਸਵਾਲ ਉੱਠਦੇ ਆ, ਇਸ ਸਾਲ ਤੋਂ ਨਵਾਂ ਸਵਾਲ ਉੱਠਣ ਲੱਗ ਗਿਆ ਹੇਮਕੁੰਟ ਸਾਹਿਬ ਤੇ।
ਹਾਂ
ਲੋਕੀ ਕਹਿੰਦੇ ਹੇਮਕੁੰਟ ਸਾਹਿਬ ਕਿਉਂ ਜਾਂਦੇ ਆ, ਉੱਥੇ ਤਾਂ ਸਾਡਾ ਇਤਿਹਾਸ ਹੀ ਨਹੀਂ ਹੈ। ਲੋਕੀ ਇਹ ਕਹਿੰਦੇ ਆ ਵੀ ਜਾਣ ਕੇ ਅਸੀਂ ਦਰਬਾਰ ਸਾਹਿਬ ਦੇ ਮੁਕਾਬਲੇ ਇੱਕ ਸਥਾਨ ਨੂੰ ਖੜਾ ਕਰ ਰਹੇ ਹਾਂ।
ਭਾਜੀ, ਜਾਣ ਵਾਲੇ 95%, 5% ਹੀ ਹੈ ਜਿਹੜੇ ਕੰਡਮ ਕਰਦੇ ਉਸ ਗੱਲ ਨੂੰ। ਉਹ ਕਿਉਂ ਕਰਦੇ ਆ? ਜਿਹੜੇ ਦਸਮ ਦੇ ਵਿਰੋਧੀ ਹੈ ਜਾਂ ਉਹਨਾਂ ਪ੍ਰਚਾਰਕਾਂ ਦੇ ਚੇਲੇ ਚਾਟੜੇ ਹੈ, ਠੀਕ ਹੈ ਨਾ? ਕਿਉਂਕਿ ਦਸਮ ਦੀ ਬਾਣੀ 'ਚ ਹੀ ਲਿਖਿਆ ਹੈ ਇਹਦੇ ਹੇਮਕੁੰਟ ਦੇ ਲਈ, ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਿਤ ਹੈ ਤਹਾਂ, ਤੈ ਹਮ ਅਨਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਅਰਾਧੀ।
ਹੇਮਕੁੰਟ ਦੇ।
ਹੇਮਕੁੰਟ ਦਾ ਜ਼ਿਕਰ ਹੈ। ਤੇ ਉਹ ਤਾਂ ਸ਼ੁਕਰਾਨੇ ਆ ਉਹਨਾਂ ਫੌਜੀ ਅਫਸਰਾਂ ਦੇ, ਜਿਸ ਫੌਜੀ ਅਫਸਰ ਨੇ ਖੋਜ ਕੀਤੀ ਉਹ ਜਗ੍ਹਾ ਦੀ, ਵੀ ਸੱਤ ਚੋਟੀਆਂ ਦੇ ਵਿਚਾਲੇ ਇੱਕ ਹੇਮਕੁੰਟ, ਮਤਲਬ ਕਿ ਬਰਫ਼ ਦਾ ਨਿੱਕਾ ਜਿਹਾ ਸਰੋਵਰ ਹੈ, ਠੀਕ ਹੈ, ਉਹਦੇ ਕੋਲ ਤਪੱਸਿਆ ਕੀਤੀ ਹੈ।
ਬਿਲਕੁਲ।
ਇਹ ਵਿਰੋਧ ਵੀ ਉਹੀ ਕਰਦੇ ਜਿਹੜੇ ਦਸਮ ਦੇ ਵਿਰੋਧੀ। ਬਾਕੀ ਮੈਂ ਕਹਿੰਦਾ ਹੁੰਦਾ ਵੀ ਜਿਹੜੇ ਜੇ ਬਾਹਲਾ ਜਵਾਬ ਤਕੜਾ ਲੈਣਾ, ਦਸਮ ਦਾ ਵਿਰੋਧ ਕਰਿਓ ਨਿਹੰਗਾਂ ਕੋਲੇ ਜਾ ਕੇ, ਜਾਂ ਦਸਮ ਦਾ ਵਿਰੋਧ ਕਰਿਓ ਜਾ ਕੇ ਹਜੂਰ ਸਾਹਿਬ, ਮੈਂ ਕਹਿੰਦਾ ਸਿਰਾ ਹੋ ਜਾਊਗਾ, ਜਵਾਬ ਇਹੋ ਜਿਹਾ ਦੇਣਗੇ ਨਾ ਬਸ।
ਪਰ ਉਹ ਜਵਾਬ ਦੂਜਾ ਦੇਣ ਲੱਗ ਜਾਂਦੇ ਨਾ ਕਈ ਵਾਰੀ।
ਮਹਾਰਾਜ, ਅਰਸ਼ੋਂ ਉਤਰੀਆਂ ਚਾਰ ਕਿਤਾਬਾਂ, ਪੰਜਵਾਂ ਉਤਰਿਆ ਡੰਡਾ। ਤੇ ਕਿਤਾਬਾਂ ਦਾ ਪੜ੍ਹਾਇਆ ਸਮਝਿਆ ਨਹੀਂ ਤੇ ਡੰਡਾ ਕੱਢੇ ਕੰਡਾ ਹੈਂ। ਤੇ ਬਾਬੇ ਨਾਨਕ ਨੇ ਵੀ ਤਾਂ ਇੱਕ ਹੱਥ 'ਚ ਡੰਡਾ ਹੀ ਰੱਖਿਆ ਸੀ।